ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Takdeer Suit Collection ਤੇ। ਅੱਜ ਆਪਾਂ ਇਟਾਲੀਅਨ ਕਾਟਰੇਜ ਦੇ ਕੱਪੜੇ ਲੈ ਕੇ ਆਏ ਹਾਂ ਜੀ। ਪੂਰਾ ਆਪਣੇ ਕੋਲੇ ਵਧੀਆ ਕੱਪੜਾ ਗਾ। ਇਹਦੀ ਮੋਹਰ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਸੋਹਣਾ ਕੱਪੜਾ ਗਾ। ਕੱਪੜੇ ਦੀ ਫੁੱਲ ਗਾਰੰਟੀ ਆਪਣੇ ਦੀ। ਇਹ ਆਪਣਾ ਨੇਵੀ ਬਲੂ ਦਾ ਆ ਗਿਆ, ਇਹ ਸ਼ਰਟ ਪੀਸ ਹੈ ਇਕੱਲਾ। ਮੈਚਿੰਗ ਸੂਟ ਨੇ ਆਪਣੇ ਕੋਲੇ, ਕਟਰਾਈ ਦੇ ਨੇ, ਕਟਰਾਈ ਦੀ ਆਪਣੀ ਬਾਟਮ ਰਹੂਗੀ। ਇਹ ਬਲੂ ਆ ਗਿਆ ਜੀ, ਬਾਟਮ ਦਾ ਕੱਪੜਾ ਚੈੱਕ ਕਰ ਸਕਦੇ ਹੋ, ਬਲੂ 'ਚ ਹੋ ਗਿਆ। ਪ੍ਰਿੰਟ ਬਹੁਤ ਪਿਆਰੇ ਨੇ, ਫਲਾਵਰ ਦੇ ਬਣੇ ਹੋਏ ਨੇ, ਪ੍ਰਿੰਟ ਬਹੁਤ ਪਿਆਰੇ ਨੇ। ਇਸੇ 'ਚ ਹੀ ਇੱਕ ਪ੍ਰਿੰਟ ਹੋਰ ਆ, ਇਹ ਵੀ ਆਪਣੇ ਇਹੀ ਕਲਰ ਆ ਗਿਆ, ਬਲੂ 'ਚ ਆ ਗਿਆ। ਇਹਦੇ ਆਪਾਂ ਹੋਰ ਤੁਹਾਨੂੰ ਕਲਰ ਦਿਖਾਉਣੇ ਆ ਕਿਹੜੇ ਕਿਹੜੇ ਆਉਣਗੇ। ਜਿਵੇਂ ਇੱਕ ਇਹ ਕਲਰ ਆ ਗਿਆ, ਪਿਸਤਾ ਕਲਰ 'ਚ ਆ ਗਿਆ ਇਹ। ਇਹਦੀ ਸ਼ਰਟ ਪੀਸ ਦਾ ਪ੍ਰਿੰਟ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ, ਫਲਾਵਰ ਬਣੇ ਹੋਏ ਨੇ। ਇਹਦੀ ਕਟਰਾਈ ਦੀ ਹੀ ਨਾਲ ਆਪਣੇ ਕੋਲੇ ਬਾਟਮ ਆ ਗਈ। ਆਪਣਾ ਉਹਦੇ ਸਕਰੀਨ ਤੇ ਨੰਬਰ ਚੱਲ ਰਿਹਾ, ਜੇ ਕਿਸੇ ਨੂੰ ਕੋਈ ਵੀ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਵੀ ਕਰ ਸਕਦੇ ਹੋ, ਫੋਨ ਵੀ ਕਰ ਸਕਦੇ ਹੋ। ਕੱਪੜਾ ਪੂਰਾ ਓਰੀਜਨਲ ਹੋਊਗਾ। ਤੁਸੀਂ ਇਹਦੀ ਮੋਹਰ ਚੈੱਕ ਕਰ ਸਕਦੇ ਹੋ, ਕੱਪੜੇ ਦੀ ਮੋਹਰ ਚੈੱਕ ਕਰ ਸਕਦੇ ਹੋ। ਇਹ ਪਿਸਤਾ ਕਲਰ ਆ ਗਿਆ, ਇੱਕ ਇਹ 'ਚ ਆ ਗਿਆ ਮਹਿਰੂਮ ਕਲਰ। ਮਹਿਰੂਮ ਕਲਰ ਦੀ ਇਹਦੀ ਬਾਟਮ ਰਹੂਗੀ, ਜਿਹੜੀ ਸ਼ਰਟ ਆ ਉਹਦੇ ਪ੍ਰਿੰਟ ਪ੍ਰਿੰਟ ਬਹੁਤ ਪਿਆਰੇ ਨੇ, ਸਾਰੇ ਫਲਾਵਰ ਵਾਲੇ, ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ। ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਕਲਰ ਹੈਗਾ। ਇਹਦੇ ਨਾਲ ਬਾਟਮ ਰਹੂਗੀ ਮਹਿਰੂਮ। ਇੱਕ ਹੋਰ ਆਪਣੇ ਕੋਲੇ ਕਲਰ ਹੈ, ਇਹ ਵੀ ਪਿਸਤਾ ਕਲਰ ਹੈ। ਇਹ ਆਪਾਂ ਤੁਹਾਨੂੰ ਪਹਿਲਾਂ ਚੈੱਕ ਕਰਾਇਆ, ਉਹੀ ਵਾਲਾ ਸੇਮ ਹੈ, ਪਿਸਤਾ ਕਲਰ। ਇਹ ਮਹਿਰੂਮ ਕਲਰ, ਇਹਦੀ ਸ਼ਰਟ ਦਾ ਫਰਕ ਹੈ, ਬਾਟਮ ਇਹਦੇ ਨਾਲ ਮਹਿਰੂਮ ਹੀ ਆ, ਸ਼ਰਟ ਦੇ ਚੈੱਕ ਦਾ ਫਰਕ ਹੈ। ਪ੍ਰਿੰਟ ਚੈੱਕ ਕਰੋ, ਪ੍ਰਿੰਟ ਸਾਰੇ ਕਮੀਜ਼ਾਂ ਦੇ ਬਹੁਤ ਪਿਆਰੇ ਨੇ, ਸੋਹਣੇ ਸੋਹਣੇ ਬਣੇ ਹੋਏ ਨੇ। ਕੋਈ ਵੀ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਆਰਡਰ ਕਰੋ, ਆਰਡਰ ਜਲਦੀ ਜਲਦੀ ਕਰੋ। ਰੇਟ ਇਹਨਾਂ ਦਾ ਰਹੂਗਾ ਚਾਰ ਸੌ ਰੁਪਇਆ। ਬਾਜ਼ਾਰ 'ਤੇ ਵਿਕ ਰਹੇ ਨੇ ਪੰਜ ਸੌ ਦੇ, ਸਾਢੇ ਪੰਜ ਸੌ ਦੇ, ਆਪਾਂ ਤੁਹਾਨੂੰ ਦੇਵਾਂਗੇ ਚਾਰ ਸੌ ਰੁਪਇਆ। ਇਹ ਇਹਦੇ ਨਾਲ ਮੈਚਿੰਗ ਬਾਟਮ ਆ, ਮਹਿਰੂਮ ਦੀ ਬਾਟਮ ਹੈ ਇਹਦੀ ਵੀ। ਇਹ ਹੈਗਾ ਆਪਣੇ ਕੋਲ ਬਲੈਕ 'ਚ, ਇਹ ਕਟਰਾਈ ਦੀ ਬਲੈਕ ਬਾਟਮ ਰਹੇਗੀ। ਨਾ ਪੀਸ ਚੈੱਕ ਕਰੋ, ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਾਟਮ ਇਹਦੀ ਬਲੈਕ ਆ। ਰੇਟ ਇਹਨਾਂ ਸਾਰਿਆਂ ਦਾ ਰਹੂਗਾ ਚਾਰ ਸੌ ਰੁਪਇਆ ਤੇ ਚਾਰਜ ਆਪਣਾ ਐਕਸਟਰਾ ਹੋਊਗਾ। ਇਹ ਵੀ ਮਹਿਰੂਮ ਚ ਆ ਗਿਆ, ਮਹਿਰੂਮ ਇਹਦੇ ਨਾਲ ਬਾਟਮ ਰਹੂਗੀ। ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ। ਇਹ ਇੱਕ ਆਪਣੇ ਕੋਲ ਅਲੱਗ ਡਿਜ਼ਾਈਨ ਆ ਗਿਆ, ਪਰਪਲ ਕਲਰ ਹੈ, ਇਹ ਇਹਦੀ ਕਮੀਜ਼ ਰਹੂਗੀ। ਸਾਰਿਆਂ ਦਾ ਰੇਟ ਚਾਰ ਸੌ ਰੁਪਇਆ। ਕੋਈ ਵੀ ਸੂਟ ਪਸੰਦ ਆਉਂਦਾ, ਸਾਨੂੰ WhatsApp ਤੇ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ, WhatsApp ਤੇ ਕਾਲ ਵੀ ਕਰ ਸਕਦੇ ਹੋ। ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you ਜੀ।